ਸਭ ਤੋਂ ਪਹਿਲੇ ਮੈਂ ਸਾਰੇ ਹੀ ਵੋਟਰ ਸਾਹਿਬਾਨ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਜੋ ਇੱਕ ਸੰਵਿਧਾਨਿਕ ਰਾਈਟ ਮਿਲਿਆ ਹੈ ਵੋਟ ਪਾਉਣ ਦਾ, ਜਿਹਦੇ ਦੇ ਨਾਲ ਅਸੀਂ ਆਪਣੀ ਇਸ ਵੋਟ ਦੀ ਸ਼ਕਤੀ ਦਾ ਇਸਤੇਮਾਲ ਕਰਕੇ ਆਪਣੇ ਮੁਤਾਬਕ ਆਪਣੀ ਮਨਮਰਜ਼ੀ ਦੀ ਸਰਕਾਰ ਬਣਾ ਸਕਦੇ ਹਾਂ, ਚਾਹੇ ਕਾਰਪੋਰੇਸ਼ਨ ਹੋਵੇ, ਚਾਹੇ ਵਿਧਾਨ ਸਭਾ ਹੋਵੇ, ਚਾਹੇ ਪਾਰਲੀਮੈਂਟ ਹੋਵੇ। ਸੋ ਇਸ ਕਰਕੇ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਅੱਜ ਵੋਟ ਜ਼ਰੂਰ ਪਾਉਣਾ ਚਾਹੀਦਾ ਹੈ।
ਭਗਤ ਜੀ, ਸੱਤਾ ਧਿਰ ਤੇ ਸਵਾਲ ਵੀ ਬੜੇ ਚੁੱਕੇ
ਤੁਹਾਡੇ ਆਪਣੇ ਵਾਰਡ ਦੇ ਕਿਹੜੇ ਮੁੱਦੇ ਨੇ?
ਹਾਂਜੀ,
ਜਾਂਦੇ ਨੇ, ਸੱਤਾ ਧਿਰ ਤੇ ਸਵਾਲ ਵੀ ਚੁੱਕੇ ਜਾਂਦੇ, ਕਈ ਥਾਵਾਂ ਤੇ ਰੌਲਾ ਰੱਪਾ ਵੀ ਪੈ ਗਿਆ। ਤੁਸੀਂ ਤਾਂ ਸਮਾਈਲ ਕਰ ਰਹੇ ਹੋ, ਪਰ ਵਿਰੋਧੀ ਰੌਲਾ ਪਾ ਰਹੇ ਨੇ, ਉਹ ਕਹਿੰਦੇ ਨੇ ਕਿ ਸਾਡੇ ਨਾਲ ਕਹਿੰਦੇ ਥੋੜਾ ਜਿਹਾ ਧੱਕਾ ਹੋ ਰਿਹਾ।
ਦੇਖੋ, ਧੱਕਾ ਜਦੋਂ ਲੋਕੀ ਹਾਰਦੇ ਨੇ, ਕਹਿੰਦੇ ਧੱਕਾ ਹੋ ਰਿਹਾ। ਇਸ ਕਰਕੇ ਜਿਹੜਾ ਹੈਗਾ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿਹੜਾ ਵਿਰੋਧੀ ਰੌਲਾ ਪਾ ਰਹੇ ਨੇ, ਉਦੋਂ ਹੀ ਆਦਮੀ ਰੌਲਾ ਪਾਉਂਦਾ ਜਦੋਂ ਉਹਨੂੰ ਹਾਰ ਨਜ਼ਰ ਆਉਂਦੀ ਹੋਏ। ਸੋ ਇਸ ਕਰਕੇ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਬਲਬੂਤੇ ਉੱਪਰ ਅੱਜ ਲੋਕਾਂ ਦੀ ਜਨਤਾ ਵਿੱਚ ਆਈ ਹੈ ਔਰ ਪੂਰਾ ਸਾਨੂੰ ਭਰੋਸਾ ਹੈ ਕਿ ਜਨਤਾ ਸਾਡੇ ਨਾਲ ਖੜੀ ਹੋਏਗੀ ਔਰ ਸਾਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੀਆਂ। ਪਹਿਲੀ ਵਾਰੀ ਹੋਇਆ ਕਿ 50,000 ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਸਰਕਾਰੀ ਪੱਕੀਆਂ ਮਿਲੀਆਂ ਨੇ। ਅੱਜ ਤੱਕ ਪੰਜਾਬ ਦੇ ਇਤਿਹਾਸ ਵਿੱਚ ਕਿਸੇ ਨੂੰ ਵੀ 2.5 ਸਾਲਾਂ 'ਚ 50,000 ਨੌਕਰੀਆਂ ਕਿਸੇ ਵੀ ਸਰਕਾਰ ਨੇ ਨਹੀਂ ਦਿੱਤੀਆਂ।
ਤੁਹਾਡੇ ਲਈ ਚੈਲੰਜ ਮੰਨਦੇ ਹੋ?
ਭਗਤ ਜੀ, ਮੈਨੂੰ ਲੱਗਦਾ ਜਲੰਧਰ ਦੇ ਵਿੱਚ ਤਾਂ ਇਹ ਵੀ ਰਿਕਾਰਡ ਹੋ ਗਿਆ ਹੋਣਾ ਵੀ ਸਭ ਤੋਂ ਵੱਧ ਵੋਟਾਂ ਜੇ ਪਈਆਂ ਤਾਂ ਜਲੰਧਰ 'ਚ ਹੀ ਪਈਆਂ, ਕਦੇ ਉਪ ਚੋਣ ਆ ਗਈ, ਕਦੇ ਕਿਹੜੀ ਚੋਣ ਆ ਗਈ। ਬਾਵਜੂਦ ਇਸ ਦੇ ਲੋਕਾਂ ਨੂੰ ਬਾਹਰ ਕੱਢ ਕੇ ਲਿਆਉਣਾ, ਔਰ ਕੀ ਸਮਝਦੇ ਹੋ ਕਿ ਲੋਕਾਂ ਨੂੰ ਉਤਸ਼ਾਹ ਵੀ ਲੋਕਾਂ 'ਚ ਰਵੇ ਕਿ ਉਹ ਆਪਦਾ ਨੁਮਾਇੰਦਾ ਚੁਣਨ, ਤਾਂ ਲੋਕਾਂ ਦੇ ਨਾਲ ਰਾਬਤਾ ਜਦੋਂ ਕਰਦੇ ਹੋ ਤਾਂ ਇਹ ਵੀ ਸ਼ੰਕੇ ਨਹੀਂ ਪੈਦਾ ਹੁੰਦੇ?
ਸਹੀ ਗੱਲ। ਦੇਖੋ, ਇਹ ਗੱਲ ਠੀਕ ਤੁਹਾਡੀ ਕਿ ਜਲੰਧਰ ਸ਼ਹਿਰ ਦੇ ਵਿੱਚ ਜੋ ਵੋਟਾਂ ਹੈ ਇਸ ਵਾਰੀ ਜ਼ਿਆਦਾ ਡਿਊ ਟੂ ਬਾਈ ਇਲੈਕਸ਼ਨ, ਇੱਕ ਐਮਪੀ ਦਾ ਬਾਈ ਇਲੈਕਸ਼ਨ ਆ ਗਿਆ, ਇੱਕ ਮੇਰਾ ਐਮਐਲਏ ਦਾ ਇਲੈਕਸ਼ਨ ਆ ਗਿਆ। ਸੋ ਦੋ ਵੋਟਾਂ ਜੋ ਪਈਆਂ, ਦੋ ਵਾਰੀ ਬਾਈ ਇਲੈਕਸ਼ਨ ਹੋਏ, ਉਹਦੇ ਕਾਰਨ ਜ਼ਿਆਦਾ ਵਾਰੀ ਵੋਟਾਂ ਪਈਆਂ। ਸੋ ਇਸ
ਚੈਲੰਜ ਮੰਨਦੇ ਹੋ ਤੁਸੀਂ, ਕਿਉਂਕਿ ਤੁਸੀਂ ਹੁਣੇ ਹੀ ਜਿੱਤੇ ਹੋ, ਉਸ ਤੋਂ ਬਾਅਦ ਹੁਣ ਐਮਸੀ ਇਲੈਕਸ਼ਨਸ ਨੇ, ਤੁਹਾਡੇ ਲਈ ਵੀ ਚੈਲੰਜ ਹੈ, ਸਾਖ ਬਚਾਉਣ ਦੀ ਵੀ ਕੋਸ਼ਿਸ਼ ਤੁਹਾਡੀ ਪੂਰੀ ਰਹੇਗੀ?
ਹਾਂਜੀ, ਦੇਖੋ, ਮੈਨੂੰ ਤੇ ਬਹੁਤ ਜਨਤਾ ਤੇ ਭਰੋਸਾ ਹੈ ਔਰ ਮੈਂ ਬੜਾ ਆਪਣੇ ਆਪ ਨੂੰ ਸੈਟੀਸਫਾਈ ਮਹਿਸੂਸ ਕਰ ਰਿਹਾ ਕਿ ਜਨਤਾ ਜੋ ਹੈ, ਜਿਸ ਨੇ ਪਹਿਲਾਂ 5 ਮਹੀਨੇ ਪਹਿਲਾਂ ਮੇਰੇ ਵਾਸਤੇ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਔਰ ਮੈਨੂੰ ਭਾਰੀ ਬਹੁਮਤ ਜਿਤਾਇਆ, ਮੈਨੂੰ ਬਿਲਕੁਲ ਉਦਾਂ ਦਾ ਹੀ ਸੀਨ ਨਜ਼ਰ ਆ ਰਿਹਾ ਹੈ। ਲੋਕਾਂ ਦੇ ਮਨ ਦੀ ਭਾਵਨਾ ਇਹ ਉਹ 5 ਮਹੀਨਿਆਂ ਦੇ ਮੁਤਾਬਕ ਉਦਾਂ ਹੀ ਚੱਲ ਰਹੇ ਨੇ। They are again vote for Aam Aadmi Party ਪਾਉਣ ਜਾ ਰਹੇ ਨੇ। ਮੈਨੂੰ ਕੋਈ ਪਰਿਵਰਤਨ ਨਜ਼ਰ ਨਹੀਂ ਆ ਰਿਹਾ। ਉਹਨਾਂ ਨੂੰ ਉਦਾਂ ਹੀ ਵੋਟਾਂ ਸਾਰੇ ਹੀ 24 ਵਾਰਡਾਂ ਦੇ ਸਾਡੇ ਨਜ਼ਰ ਮੇਰੇ ਇਲੈਕਸ਼ਨ ਨੇ।
ਜਦੋਂ ਤੁਸੀਂ
ਜਿਸ ਤਰੀਕੇ ਦੇ ਨਾਲ ਨਾਅਰਾ
ਭਗਤ ਜੀ,
ਤੁਹਾਡਾ ਇਲੈਕਸ਼ਨ ਸੀ ਤਾਂ ਮੁੱਖ ਮੰਤਰੀ ਸਾਹਿਬ ਨੇ ਸਾਫ਼ ਤੌਰ ਤੇ ਕਿਹਾ ਸੀ ਤੁਸੀਂ ਐਮਐਲਏ ਬਣਾ ਦਿਓ, ਮੰਤਰੀ ਬਣਾ ਦੇਣਾ, ਮੰਤਰੀ ਤੁਹਾਨੂੰ ਬਣਾ ਦਿੱਤਾ,
ਦਿੱਤਾ ਗਿਆ, ਜਿਸ ਦਾ ਐਮਐਲਏ ਉਸ ਦਾ ਐਮਸੀ, ਉਹ ਕਿਵੇਂ ਲੱਗਦਾ ਹੈ?
ਹਾਂਜੀ ਹਾਂਜੀ,
ਲੋਕਾਂ ਦੀ ਉਮੀਦਾਂ ਵੀ ਵੱਧ ਗਈਆਂ। ਹੁਣ ਤੁਹਾਨੂੰ ਲੱਗਦਾ ਹੈ ਕਿ ਲੋਕ ਹੁਣ ਤਾਂ ਕਿਤੇ ਨਾ ਕਿਤੇ ਉਹ ਤੁਹਾਡਾ ਵੀ ਇੱਕ ਕੱਚਾ ਪੇਪਰ ਹੈ ਜਿਹੜਾ ਉਹ ਵੀ ਆ ਗਿਆ, ਤਾਂ ਤੁਹਾਡੀ ਕ੍ਰੈਡੀਬਿਲਟੀ ਜਾਂ ਤੁਹਾਡੇ ਕੰਮਾਂ ਤੋਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਲੋਕਾਂ ਦਾ ਭਰੋਸਾ ਜਿੱਤ ਪਾਏ ਹੋ?
ਦੇਖੋ, ਮੈਂ ਐਮਐਲਏ ਬਣਨ ਦੇ ਬਾਅਦ 5 ਮਹੀਨਿਆਂ ਦੇ ਵਿੱਚ ਜੋ ਜਨਤਾ ਦੇ ਕੰਮ ਸਨ, ਉਹਨਾਂ ਨੂੰ ਸੀਰੀਅਸਲੀ ਲੈ ਕੇ ਉਹਨਾਂ ਦੇ ਹੱਲ ਕੀਤੇ ਹਨ। ਪਹਿਲਾ ਕੰਮ ਹੁੰਦਾ ਹੈ ਕਿ ਜਨਤਾ ਨੂੰ ਇੱਕ ਇਹ ਮਹਿਸੂਸ ਹੋਏ ਕਿ ਜੋ ਅਸੀਂ ਹੈਗੇ ਆ, ਅਸੀਂ ਬਿਨਾਂ ਕਿਸੇ ਡਰ ਦੇ ਰਹਿ ਰਹੇ ਹਾਂ। ਉਹਨਾਂ ਨੂੰ ਕੋਈ ਹੁਣ ਡਰ ਨਹੀਂ, ਕਿਸੇ ਨੂੰ ਗਲਤ ਪਰਚਾ ਪੈਣ ਦਾ ਡਰ ਨਹੀਂ, ਕਿਸੇ ਨੂੰ ਇਹ ਨਹੀਂ ਪਤਾ ਸਾਨੂੰ ਕਿਸੇ ਕੋਈ ਨਜਾਇਜ਼ ਕੰਮ ਹੋਏਗਾ, ਕਿਸੇ ਦੇ ਉੱਪਰ ਕੋਈ ਹੁਣ ਸ਼ਰਾਬ, ਨਸ਼ਾ, ਜਰਾ ਸਟਾ, ਜਿੰਨੇ ਪਹਿਲਾਂ ਮਾੜੇ ਕੰਮ ਹੁੰਦੇ ਸੀ, ਸਾਰੇ ਹੀ ਹੁਣ ਬੰਦ ਹੋਏ ਨੇ। ਔਰ ਸੀਵਰੇਜ ਦੀ ਪ੍ਰੋਬਲਮ ਲਗਾਤਾਰ ਚੱਲ ਰਹੀ ਸੀ। ਅੱਜ ਤੁਸੀਂ ਦੇਖੋ ਜਾ ਕੇ ਕਿਸੇ ਵੀ ਹਲਕੇ ਦੇ ਵਿੱਚ ਕੋਈ ਸੀਵਰੇਜ ਦੀ ਪ੍ਰੋਬਲਮ ਨਹੀਂ ਹੈਗੀ ਔਰ ਅਸੀਂ ਇਹਨੂੰ ਹੋਰ ਬੈਟਰ ਬਣਾਉਣ ਜਾ ਰਹੇ ਹਾਂ। ਔਰ ਇਹ ਜੋ ਇਲੈਕਸ਼ਨ ਹੋਣ ਜਾ ਰਹੇ ਨੇ, ਅਸਲ ਦੇ ਵਿੱਚ ਇਹ ਹੁਣ ਲੋਕਾਂ ਦੇ ਮੁੱਢਲੇ ਬੇਸਿਕ ਨੀਡ ਨੂੰ ਪੂਰਾ ਕਰਨ ਵਾਸਤੇ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ। ਜਦੋਂ ਕਾਰਪੋਰੇਸ਼ਨ ਬਣੇਗੀ, ਮੇਅਰ ਬਣੇਗਾ ਤੇ ਆਪਣੇ ਆਪ ਹੀ ਇਲਾਕੇ ਦੇ ਹੋਰ ਵਿਕਾਸ ਹੋਣਗੇ, ਕਿਉਂਕਿ ਕਿਸੇ ਵੇਲੇ ਕੌਂਸਲ ਨਾ ਹੋਣ ਦੇ ਕਾਰਨ ਕੋਈ ਵੀ ਆਪਣੀ ਜ਼ਿੰਮੇਵਾਰੀ ਨਹੀਂ ਸੀ ਲੈ ਰਿਹਾ, ਪਰ ਹੁਣ ਇਹ ਸ਼ੁਰੂਆਤ ਹੋਈ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਅੱਜ ਜੋ ਸ਼ਾਮ ਨੂੰ ਰਿਜ਼ਲਟ ਆਉਣਗੇ, ਉਹ ਆਮ ਆਦਮੀ ਪਾਰਟੀ ਦੀ ਫੇਵਰ ਚ ਆਉਣਗੇ ਔਰ ਜਲੰਧਰ ਸ਼ਹਿਰ ਦਾ ਮੇਅਰ ਹੈ ਆਮ ਆਦਮੀ ਪਾਰਟੀ ਦਾ ਬਣੇਗਾ। ਇੱਕ ਨਵੀਂ ਸ਼ੁਰੂਆਤ ਹੋਏਗੀ ਜਲੰਧਰ ਸ਼ਹਿਰ ਦੇ ਵਿਕਾਸ ਦੀ।
ਆਪ ਦਾ ਐਮਐਲਏ, ਆਪ ਦਾ ਐਮਸੀ, ਇਹ ਨਾਅਰਾ ਦਿੱਤਾ ਗਿਆ। ਇਸ ਵਾਰ ਲੱਗਦਾ ਕਿ ਅਸਰ ਦੇਖੇਗਾ?
ਬਿਲਕੁਲ ਨਜ਼ਰ ਦੇ ਸਰ, ਲੋਕੀ ਬਹੁਤ ਸਿਆਣੇ ਹੋ ਗਏ ਨੇ। ਦੇਖੋ, ਪਹਿਲੀ ਗੱਲ ਤੇ ਜਨਤਾ ਜਿਹੜੀ ਹੈਗੀ ਹੈ, ਉਹ ਆਮ ਆਦਮੀ ਨੂੰ ਵੋਟ ਜਿਹੜੀ ਪਾ ਰਹੀ ਹੈ, ਉਹ ਆਪਣੇ ਹੀ ਫਾਇਦੇ ਵਾਸਤੇ ਪਾ ਰਹੀ ਹੈ। ਅੱਜ ਕੱਲ੍ਹ ਲੋਕੀ ਬੜੇ ਸਿਆਣੇ ਨੇ। ਅੱਜ ਕੱਲ੍ਹ ਮੈਂ ਤਾਂ ਅੱਗੇ ਵੀ ਕਿਹਾ ਸਪੀਚਾਂ 'ਚ ਕਿ ਜਨਤਾ ਬਹੁਤ ਸਮਝਦਾਰ ਹੈ, ਉਹ ਜਿਹੜਾ ਕੰਮ ਕਰਦੀ ਹੈ ਆਪਣੇ ਫਾਇਦੇ ਵਾਸਤੇ ਕਰਦੀ ਹੈ, ਕਿਉਂਕਿ ਜਨਤਾ ਨੂੰ ਪਤਾ ਹੈ ਕਿ ਅਗਰ ਆਮ ਆਦਮੀ ਪਾਰਟੀ ਦਾ ਅਗਰ ਉੱਪਰ ਐਮਐਲਏ ਹੈਗਾ, ਥੱਲੇ ਕੌਂਸਲਰ ਵੀ ਅਗਰ ਆਮ ਆਦਮੀ ਪਾਰਟੀ ਦਾ ਹੋਏਗਾ, ਆਪਸ 'ਚ ਸਹੀ ਤਾਲਮੇਲ ਹੋਏਗਾ। ਅਗਰ ਗੱਡੀ ਦੇ ਦੋਨੇ ਪਹੀਏ ਸਹੀ ਹੋਣਗੇ, ਬਰਾਬਰ ਹੋਣਗੇ ਤੇ ਗੱਡੀ ਸਹੀ ਚੱਲੇਗੀ। ਇਸ ਕਰਕੇ ਜਨਤਾ ਸਾਰੇ ਹੀ ਜੋ ਹੈ ਵੋਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾ ਰਹੀ ਹੈ।
ਕਿਹੜੇ
ਤੁਸੀਂ ਧੱਕੇ ਔਰ ਪਰਚੇ ਦੀ ਗੱਲ ਕੀਤੀ ਸੀ। ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਮੈਟਰ ਗਿਆ ਸੀਗਾ, ਪਟਿਆਲਾ ਔਰ ਧਰਮਕੋਟ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ ਸੀ, ਹਾਈ ਕੋਰਟ ਨੇ ਉੱਥੇ ਫਰੈਸ਼ ਇਲੈਕਸ਼ਨ ਕਰਨ ਵਾਸਤੇ ਕਿਹਾ।
ਦੇਖੋ, ਇਹ ਤੇ ਜਿਹੜੀ ਮੈਂ ਕਹਿ ਰਿਹਾ ਕਿ ਆਪੋਜੀਸ਼ਨ ਨੇ ਹਮੇਸ਼ਾ ਕੋਈ ਨਾ ਕੋਈ ਜੋ ਹੈ ਆਪਣਾ ਗਿਲਾ ਸ਼ਿਕਵੇ ਕਰਨਾ ਹੁੰਦਾ। ਜਦੋਂ ਆਦਮੀ ਹਾਰਦਾ ਹੈ, ਉਹ ਲੜਾਈ ਕਰਦਾ ਹੈ, ਲੜਦਾ ਹੈ। ਇਸ ਕਰਕੇ ਜਿੱਤਣ ਵਾਲਾ ਆਦਮੀ ਕਹਿੰਦਾ ਵੋਟਾਂ ਸ਼ਾਂਤੀ ਨਾਲ ਪੈਣ ਤਾਂ ਕਿ ਅਸੀਂ ਰਿਜ਼ਲਟ ਸਹੀ ਆਉਣ। ਸੋ ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਕਿ ਸਾਨੂੰ ਸ਼ੰਕਾ ਨਹੀਂ ਹੈਗੀ। ਬਿਲਕੁਲ ਕਲੀਅਰ ਕੱਟ ਪੰਜੇ ਜਗ੍ਹਾ ਕਾਰਪੋਰੇਸ਼ਨ ਦੇ ਜੋ ਮੇਅਰ ਆਮ ਆਦਮੀ ਪਾਰਟੀ ਦੇ ਬਣਨਗੇ ਔਰ ਆਮ ਆਦਮੀ ਪਾਰਟੀ ਨੂੰ ਮੈਜੋਰਟੀ ਮਿਲੇਗੀ, ਇਹ ਸਭ ਤੈਅ ਹੈਗਾ।
ਤਾਂ ਮਹਿੰਦਰ ਭਗਤ।
ਇੱਕ ਵਾਰ ਵੋਟ ਪਾਓ ਤਾਂ ਮਹਿੰਦਰ।
Thank you very much.